ਮਨ ਦੇ ਤਮੰਨਾ ਦਾ ਬਹੁਤ ਟਾਈਮ ਤੋਂ ਸੀ ਕਿ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਆਸ਼ਰਮ ਬਣਾਈਏ, ਸੇਵਾ ਕਰੀਏ, ਪਰ ਗੁਰੂ ਨੇ ਕਿਰਪਾ ਕੀਤੀ। ਇੱਕ ਦਿਨ ਅਸੀਂ ਬਾਜ਼ਾਰ ਚੋਂ ਆ ਰਹੇ ਸੀਗੇ, ਸਾਨੂੰ ਮਾਤਾ ਦੇਖਿਆ ਸੀ, ਮਾਤਾ ਬੜੀ ਬੁਰੀ ਹਾਲਤ ਸੀ, ਮਾਤਾ ਬੜੀ ਬੁਰੀ ਹਾਲਤ ਦੇ ਵਿੱਚ ਪਈ, ਅੱਧੇ ਕੱਪੜੇ ਪਾਟੇ, ਉਹਦਾ ਬੁਰਾ ਹਾਲਤ।
ਹੂੰ
ਅੱਜ ਕੱਲ੍ਹ
ਮੈਂ ਹੁਣ ਬਥੇਰਾ ਉਹਨਾਂ ਨੂੰ ਸਮਝਾਇਆ ਵੀ ਮੈਂ ਨਹੀਂ ਜਗ੍ਹਾ ਵੇਚਣੀ, ਤੁਸੀਂ ਜਿੱਥੇ ਮਰਜ਼ੀ ਰਹੋ, ਕੰਮ ਕਰਕੇ ਖਾਓ।
ਹੂੰ
ਮੈਂ ਤੁਹਾਡੇ ਕੋਲ ਕੁਛ ਨਹੀਂ ਮੰਗਦੀ, ਮੈਂ ਤੁਹਾਡੇ ਕੋਲ।
ਬੇਟੀ ਆਈ।
ਅੱਛਾ, ਇੱਥੇ ਆਏ ਸੀਗੇ?
ਹਾਂ, ਇੱਥੇ ਆਏ ਸੀਗੇ।
ਅੱਛਾ।
ਇਹਦਾ ਮੁੰਡਾ ਵਕੀਲ ਆ, ਇੱਕ ਬੰਬੇ ਸਲੂਨ ਚਲਾਉਂਦਾ, ਇੱਕ ਇੱਥੇ ਭਾਮੀਆਂ ਦੇ ਵਿੱਚ ਰਹਿੰਦੇ ਆ ਵੈਸੇ।
ਅੱਛਾ ਜੀ। ਕਹਿੰਦੇ ਨੇ ਇਨਸਾਨ ਜਦੋਂ ਹਰ ਜਗ੍ਹਾ ਤੋਂ ਟੁੱਟ ਜਾਂਦਾ ਤਾਂ ਪਰਮਾਤਮਾ ਨੂੰ ਯਾਦ ਕਰਦਾ, ਉਸ ਦੇ ਅੱਗੇ ਅਰਦਾਸ ਕਰਦਾ ਕਿ ਉਹ ਕੋਈ ਫਰਿਸ਼ਤਾ ਭੇਜੇ ਜੋ ਕਿ ਉਸ ਦੀ ਰੱਖਿਆ ਕਰੇ, ਉਸ ਦੀ ਸਾਂਭ ਸੰਭਾਲ ਕਰੇ। ਕਿਉਂਕਿ ਅ, ਅਕਸਰ ਅਸੀਂ ਰੋਡਾਂ ਤੇ ਦੇਖਦੇ ਹਾਂ, ਕਈ ਚੌਂਕਾਂ ਦੇ ਵਿੱਚ ਦੇਖਦੇ ਹਾਂ, ਮਾਨਸ- ਮਾਨਸਿਕ ਤੌਰ ਤੇ ਜਿਹੜੇ ਲੋਕ ਬਿਮਾਰ ਹੁੰਦੇ ਨੇ ਜਾਂ ਜਿਨ੍ਹਾਂ ਨੂੰ ਘਰਦਿਆਂ ਨੇ ਘਰੋਂ ਬਾਹਰ ਕੱਢ ਦਿੱਤਾ ਹੁੰਦਾ, ਘਰ ਤੋਂ ਬੇਘਰ ਹੁੰਦੇ ਨੇ, ਉਹਨਾਂ ਲੋਕਾਂ ਦੀ ਸੇਵਾ ਕਰਨ ਵਾਸਤੇ ਅੱਜ ਇੱਕ ਐਸਾ ਫਰਿਸ਼ਤਾ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜੋ ਕਿ ਲੋਕਾਂ ਨੂੰ ਰੋਡ ਤੋਂ ਚੱਕ ਕੇ ਆਪਣੇ ਘਰ ਦੇ ਵਿੱਚ ਪਨਾਹ ਦੇ ਰਿਹਾ, ਆਸ਼ਰਮ ਬਣਾਇਆ ਹੋਇਆ, ਉਹਨਾਂ ਲੋਕਾਂ ਦੀ ਸੇਵਾ ਕਰਦਾ। ਸੋ ਉਸ ਸ਼ਖਸ ਨਾਲ ਮਿਲਾਉਣ ਜਾ ਰਹੇ ਹਾਂ ਜੋ ਕਿ ਨਿਹੰਗ ਸਿੰਘ ਜੀ ਬਹੁਤ ਅ, ਵਧੀਆ ਸੇਵਾ ਕਰ ਰਹੇ ਨੇ, ਅਵਤਾਰ ਸਿੰਘ ਜੀ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਔਰ ਤੁਹਾਨੂੰ ਉਹ ਤਮਾਮ ਤਸਵੀਰਾਂ ਵੀ ਦਿਖਾਵਾਂਗੇ ਜਿਸ ਦੇ ਵਿੱਚ ਇਹ ਸੇਵਾ ਕਰਦੇ ਨੇ, ਅ, ਲੋਕਾਂ ਦੀ ਜਿਹੜੀ ਹੈ ਦਰਦ ਸੁਣਦੇ ਨੇ ਔਰ ਉਹਨਾਂ ਉਹਨਾਂ ਦੀ ਜਿਹੜਾ ਸੇਵਾ ਕਰਦੇ ਨੇ। ਅ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਅ, ਅਵਤਾਰ ਜੀ, ਕਿੱਦਾਂ ਇਹ ਸੇਵਾ ਤੁਹਾਡੇ ਮਨ ਦੇ ਵਿੱਚ ਆਈ ਹੈ ਔਰ ਤੁਸੀਂ, ਮੈਂ ਦੇਖ ਰਿਹਾ ਕਿ ਪਿੱਛੇ ਵੀਹ ਤੋਂ ਪੱਚੀ ਲੋਕ ਹੈ ਜਿਹੜੇ ਅ, ਤੁਸੀਂ ਆਪਣੇ ਘਰ ਦੇ ਵਿੱਚ ਪਨਾਹ ਦਿੱਤੀ ਹੈ, ਇੱਕ ਆਸ਼ਰਮ ਅ, ਬਣਾਇਆ, ਲੋਕਾਂ ਨੂੰ ਕਿੱਦਾਂ ਤੁਸੀਂ ਅ, ਚੱਕ ਕੇ ਲਿਆਂਦੇ ਹੋ, ਕਿੱਦਾਂ ਕਿੱਦਾਂ ਦੀ ਹਾਲਤ 'ਚ ਅ, ਲੈ ਕੇ ਆਉਂਦੇ ਹੋ, ਇਹਦੇ ਬਾਰੇ ਥੋੜੀ ਮੈਨੂੰ ਜਾਣਕਾਰੀ ਦਿਓ।
ਸ਼ੌਂਕ ਦਾ ਹੀ ਸਾਡੇ ਮਨ ਦੇ ਤਮੰਨਾ ਦਾ ਬਹੁਤ ਟਾਈਮ ਤੋਂ ਸੀ ਕਿ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਆਸ਼ਰਮ ਬਣਾਈਏ, ਸੇਵਾ ਕਰੀਏ, ਪਰ ਸਾਡਾ ਲਿਆ ਪੈ ਗਿਆ ਸੀ, ਨਹੀਂ ਜਾ ਹੋਇਆ ਕਿਸੇ ਵੱਖੀ ਵੀ।
ਹੂੰ
ਪਰ ਗੁਰੂ ਨੇ ਕਿਰਪਾ ਕੀਤੀ। ਇੱਕ ਦਿਨ ਅਸੀਂ ਬਾਜ਼ਾਰ ਚੋਂ ਆ ਰਹੇ ਸੀਗੇ, ਸਾਨੂੰ ਮਾਤਾ ਦੇਖਿਆ ਸੀ, ਮਾਤਾ ਬੜੀ ਬੁਰੀ ਹਾਲਤ ਦੇ ਵਿੱਚ ਪਈ, ਅੱਧੇ ਕੱਪੜੇ ਪਾਟੇ, ਉਹਦਾ ਬੁਰਾ ਹਾਲਤ।
ਹੂੰ
ਅੱਜ ਕੱਲ੍ਹ ਲੋਕੀ ਘਰਾਂ ਦੇ ਵਿੱਚ ਸੇਫ ਨਹੀਂ ਗੇ ਤੇ ਰੋਡਾਂ ਦੇ ਉੱਤੇ ਕਿੱਥੇ ਸੇਫ ਰਹਿਣਗੇ।
ਹੂੰ
ਅਸੀਂ ਉਦੋਂ ਤੋਂ ਹੀ ਮਨ ਬਣਾ ਲਿਆ, ਮੈਂ ਕਿਉਂ ਨਾ ਯਾਰ ਆਪਾਂ ਜਦੋਂ ਆਸ਼ਰਮ ਬਾਹਰ ਵੱਡਾ ਬਣੂਗਾ, ਜਦੋਂ ਦੇਖਿਆ ਜਾਊਗਾ, ਤੇ ਕਿਉਂ ਨਾ ਅਸੀਂ ਆਪਣੇ ਘਰ ਦੇ ਵਿੱਚ ਖੋਲ ਦਈਏ। ਅਸੀਂ ਫਿਰ ਉਦੋਂ ਤੋਂ ਹੀ ਸਾਨੂੰ ਸੰਤਾਂ ਵੱਲੋਂ ਪਰਮਿਸ਼ਨ ਮਿਲ ਗਈ, ਕਹਿੰਦੇ ਪੁੱਤ ਤੁਸੀਂ ਤੁਹਾਡੇ ਨਾਲ ਆ, ਅਸੀਂ ਤੁਸੀਂ ਸੇਵਾ ਕਰੋ। ਅਸੀਂ ਉਦੋਂ ਤੋਂ ਹੀ ਘਰੇ ਸ਼ੁਰੂ ਕਰਤੀ ਸੇਵਾ ਜੀ। ਉਦੋਂ ਦੀ ਮਹਾਰਾਜ ਦੀ ਕਿਰਪਾ ਵਾ, ਜਿੱਥੇ ਵੀ ਸਾਨੂੰ ਪਤਾ ਲੱਗਦਾ ਵੀ ਇੱਥੇ ਮਾਤਾ ਜਾਂ ਕੋਈ ਬਜ਼ੁਰਗ ਆ ਜਾਂ ਕੋਈ ਬੱਚਾ ਵਾ, ਅਸੀਂ ਉਹਨੂੰ ਜਾ ਕੇ ਲੈ ਕੇ ਆਉਂਦੇ ਆ।
ਹੂੰ। ਹੂੰ। ਹੂੰ
ਤੇ ਸਾਨੂੰ ਕੋਈ ਇਤਲਾਹ ਕਰ ਦੇਵੇ ਸਾਨੂੰ ਹੁਣ ਵੀ ਸਾਡਾ ਫੋਨ ਨੰਬਰ ਨੜਿੰਨਵੇਂ ਇਕਵੰਜਾ ਇਕਵੰਜਾ ਤਿੰਨ ਉਨਾਹਠ ਸਾਡਾ ਫੋਨ ਨੰਬਰ ਆ। ਰਾਹੋਂ ਰੋਡ ਲੁਧਿਆਣਾ, ਧੰਨ ਗੁਰੂ ਨਾਨਕ ਦੇਵ ਤੇ ਧੰਨ ਬਾਬਾ ਸ਼੍ਰੀ ਚੰਦ ਆਸ਼ਰਮ ਦਾ ਨਾਂ ਰੱਖਿਆ ਜੀ।
ਹੂੰ
ਕਿਤੇ ਵੀ ਕਿਸੇ ਭੈਣ ਭਰਾ ਨੂੰ ਲਵਾਰਸ ਬੱਚਾ, ਕੋਈ ਬਜ਼ੁਰਗ ਕਿਤੇ ਵੀ ਮਿਲਦਾ ਹੋਵੇ, ਸਾਨੂੰ ਦੱਸੋ, ਅਸੀਂ ਆ ਕੇ ਲੈ ਜਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕਿੰਨੇ ਸਮੇਂ ਤੋਂ ਤੁਸੀਂ ਕਰ ਰਹੇ ਹੋ ਔਰ ਇਹ ਲੋਕ ਹੈ ਜਿਹੜੇ ਕਿੱਦਾਂ ਕਿੱਦਾਂ ਦੀ ਹਾਲਤ ਵਿੱਚ ਇਹਨਾਂ ਨੂੰ ਲੈ ਕੇ, ਇਹਦੇ ਬਾਰੇ ਵੀ ਜਾਣਕਾਰੀ ਕਰਾਓ ਕਿ ਕਿੱਥੋਂ ਲੈ ਕੇ ਆਏ ਹੋ?
ਦੇਖੋ ਜੀ, ਇਹ ਬੰਦਾ ਅਸੀਂ ਮਿਹਰਬਾਨ ਤੋਂ ਲੈ ਕੇ ਆਏ ਸੀ, ਬਹੁਤ ਗੰਦੀ ਹਾਲਤ ਦੇ ਵਿੱਚ ਸੀਗਾ।
ਕਿੱਦਾਂ? ਅੱਛਾ ਜੀ।
ਤੇ ਇਹ ਰੋਡ ਦੇ ਉੱਤੇ ਜਿਵੇਂ ਆਪਣੇ ਆਮ ਬੰਦੇ ਹੁੰਦੇ ਆ, ਕਿਸੇ ਕੋਲ ਚਾਹ ਮੰਗ ਲਈ, ਕਿਸੇ ਕੋਲ ਠੰਡਾ ਮੰਗ ਲਿਆ, ਤੇ ਸਾਨੂੰ ਪਤਾ ਲੱਗਿਆ, ਅਸੀਂ ਇਹਨੂੰ ਲੈ ਕੇ ਆਏ, ਲਿਆ ਕੇ ਇਹਨੂੰ ਨਾਲ ਅੱਜ ਹੁਣ ਇੰਨੀ ਕੁ ਸੇਵਾ ਕਰ ਰਿਹਾ ਬੰਦਾ।
ਹੂੰ ਹੂੰ।
ਮੈਂ ਕਹਿੰਦਾ ਸਾਡੇ ਆਸ਼ਰਮ ਦੇ ਵਿੱਚੋਂ ਪੱਚੀ ਤੀਹ ਬੰਦੇ ਚੋਂ ਕੋਈ ਵੀ ਸੇਵਾ ਨਹੀਂ ਕਰਦਾ ਜਿੰਨੀ ਸੇਵਾ ਇਹ ਬੰਦਾ ਕਰ ਰਿਹਾ। ਕਹਿਣ ਦਾ ਮਤਲਬ ਜਿਹੜੀ ਸਾਡੀ ਸੇਵਾ ਭਾਂਡਿਆਂ ਦੀ ਸਾਰੀ ਇਹ ਕਰਦਾ ਵਾ।
ਅੱਛਾ ਜੀ।
ਇਹ ਬਾਬੇ ਦੀ ਕਿਰਪਾ, ਬਹੁਤ ਵਧੀਆ ਸੇਵਾ ਕਰ ਰਿਹਾ।
ਹੂੰ। ਹੂੰ।
ਤੇ ਉਸ ਤੋਂ ਬਾਅਦ ਆ ਗਿਆ ਇਹ ਮੁੰਡਾ। ਇਹ ਮੁੰਡਾ ਥੋੜਾ ਜਿਹਾ ਜਾਣੀ ਕਿ ਮਨ ਤੋਂ ਥੋੜਾ ਜਿਹਾ ਟੈਨਸ਼ਨ ਦੇ ਵਿੱਚ ਰਹਿੰਦਾ ਸੀਗਾ। ਇਹ ਅੰਦਰੇ ਪਿਆ ਰਹਿੰਦਾ ਸੀ, ਸਾਨੂੰ ਚੰਡੀਗੜ੍ਹ ਰੋਡ ਤੋਂ ਮਿਲਿਆ ਸੀ।
ਅੱਛਾ ਜੀ। ਅੱਛਾ।
ਇਹਦੇ ਮੰਮੀ ਡੈਡੀ ਪੂਰੇ ਹੋ ਗਏ, ਇਹਦੇ ਨਾਨਾ ਨਾਨੀ ਨੇ, ਨਾਨਾ ਤਕੜੇ ਤਕੜੇ ਪਰਿਵਾਰ ਦਾ ਮੁੰਡਾ ਵਾ, ਉਹਨਾਂ ਨੇ ਘਰੋਂ ਬਾਹਰ ਕੱਢਤਾ, ਸਾਂਭਿਆ ਨਹੀਂ।
ਹੂੰ। ਹੂੰ।
ਇਹ ਵਿਚਾਰਾ ਅੱਧੀ ਸਮਰਾਲਾ ਚੌਂਕ ਅੱਧੀ ਰੋਡ ਤੇ ਪਿਆ ਹੁੰਦਾ ਸੀਗਾ।
ਹੂੰ। ਅੱਛਾ।
ਸਾਨੂੰ ਜਦੋਂ ਦੇਖਿਆ ਯਾਰ ਆਪਣਾ ਪੰਜਾਬੀ ਭਾਈ ਆ, ਅਸੀਂ ਕਿਉਂ ਨਾ ਇਹਨੂੰ ਲੈ ਇਹਨੂੰ ਫਿਰ ਲਿਆਂਦਾ। ਹੁਣ ਇਹ ਵੀ ਸੇਵਾ ਕਰਵਾਉਂਦਾ ਵਧੀਆ, ਨਾਲ ਮੁੰਡਾ ਨਾਲ ਲਾ ਕੇ, ਜੇ ਇਹਨੂੰ ਕਹਿ ਦਈਏ ਪੁੱਤ ਆਹ ਕੰਮ ਕਰ ਲਾ, ਕਰਵਾ ਦਿੰਦਾ ਵਾ।
ਹੂੰ ਹੂੰ। ਅੱਛਾ ਜੀ। ਅੱਛਾ, ਇਹ ਹੁਣ ਇਹ ਮਾਨਸਿਕ ਤੌਰ ਤੇ ਠੀਕ ਹੈਗਾ ਵਾ, ਗੱਲਬਾਤ ਕਰਦਾ ਜਾਂ ਜਾਂ ਮਤਲਬ?
ਉਦਾਂ ਗੱਲਬਾਤ ਕਰਦਾ, ਕਰ ਲੋ ਪੁੱਤ, ਦੱਸੀ ਕਰੀ ਗੱਲ, ਗੱਲ ਕਰ ਲਾ ਕੋਈ ਵੀ ਗੱਲ ਤੇਰੇ ਮੈਂ।
ਅੱਛਾ। ਅੱਛਾ। ਬਾਈ ਜੀ ਸਤਿ ਸ੍ਰੀ ਅਕਾਲ।
ਹਾਂ।
ਸਤਿ ਸ੍ਰੀ ਅਕਾਲ ਬਾਈ ਜੀ,
ਸਤਿ ਸ਼੍ਰੀ ਅਕਾਲ ਬਾਬਿਆ।
ਸਤਿ ਸ਼੍ਰੀ ਅਕਾਲ।
ਠੀਕ ਹੋ?
ਠੀਕ ਆ।
ਕੋਈ ਪਰੇਸ਼ਾਨੀ ਤਾਂ ਨਹੀਂ ਹੈ?
ਨਹੀਂ।
ਰੋਟੀ ਖਾ ਲਈ ਸੀ?
ਹਾਂ, ਖਾ ਲਈ।
ਅ, ਠੀਕ ਹੈ, ਅ, ਹਲੇ ਇੰਨਾ ਮਤਲਬ ਫਿੱਟ ਨਹੀਂ ਹੈਗਾ ਹਨਾ ਫਿਲਹਾਲ ਹਨਾ?
ਹਾਂ ਹਾਂ ਹਾਂਜੀ ਹਾਂਜੀ ਹਾਂਜੀ।
ਅੱਛਾ।
ਤੇ ਇਹ ਬਜ਼ੁਰਗ ਸੀਗਾ ਜੀ, ਇਹ ਸਾਨੂੰ ਚੰਡੀਗੜ੍ਹ ਰੋਡ ਤੋਂ ਅੱਜ ਤੋਂ ਚਾਰ ਕੁ ਮਹੀਨੇ ਪਹਿਲਾਂ ਮਿਲਿਆ ਸੀਗਾ।
ਤੇ ਹੂੰ।
ਸਾਡੇ ਕੋਲ ਡੇਢ ਦੋ ਮਹੀਨੇ ਰਿਹਾ ਤੇ ਇਹਦੇ ਅਸੀਂ ਵੀਡੀਓ ਪਾਈ, ਇਹਦੇ ਘਰਦਿਆਂ ਨੂੰ ਪਤਾ ਲੱਗਿਆ, ਇਹਦੀ ਘਰ ਵਾਲੀ ਆਈ, ਇਹਦੀ ਬੇਟੀ ਆਈ।
ਅੱਛਾ ਅੱਛਾ, ਇੱਥੇ ਆਏ ਸੀਗੇ?
ਇਹਦਾ ਮੁੰ- ਹਾਂ, ਇੱਥੇ ਆਏ ਸੀਗੇ।
ਅੱਛਾ।
ਇਹਦਾ ਮੁੰਡਾ ਵਕੀਲ ਆ, ਇੱਕ ਬੰਬੇ ਸਲੂਨ ਚਲਾਉਂਦਾ, ਇੱਕ ਇੱਥੇ ਭਾਮੀਆਂ ਦੇ ਵਿੱਚ ਰਹਿੰਦੇ ਆ ਵੈਸੇ ਇਹ।
ਅੱਛਾ ਜੀ।
ਤੇ ਇਹ ਨਿਹੰਗ ਸਿੰਘ ਸੀਗਾ, ਇਹਦੀ ਆਦਤ ਕੀ ਬਣ ਗਈ ਪਤਾ ਨਹੀਂ ਕਿਹੜੇ ਮਾੜੇ ਕਰਮ ਆਏ, ਤੇ ਇਹ ਰੋਡ ਦੇ ਉੱਤੇ ਜਾ ਕੇ ਆਪ- ਆਪਣਾ ਲੁਧਿਆਣੇ ਸਮਰਾਲਾ ਚੌਂਕ ਦਾ ਅਗਲਾ ਚੌਂਕ ਆ, ਉੱਥੇ ਮੰਗਣਾ, ਮੰਗ ਕੇ ਦਾਰੂ ਪੀਣੀ, ਉੱਥੇ ਡਿੱਗ ਜਾਣਾ ਇਹਨਾਂ।
ਹੂੰ।
ਤੁਹਾਨੂੰ ਵੀਡੀਓ ਵੀ ਸੈਂਡ ਕਰੂੰਗਾ ਮੈਂ ਉਹਦੀ।
ਅੱਛਾ। ਓਕੇ ਜੀ, ਓਕੇ।
ਤੇ ਉਸ ਤੋਂ ਬਾਅਦ ਫਿਰ ਤੇ ਘਰ ਦੇ ਲੈ ਗਏ ਇਹਨੂੰ ਆ ਕੇ, ਉਹਨਾਂ ਕੋਈ ਕਨਾਲ ਦੋ ਕਨਾਲ ਜ਼ਮੀਨ ਹੋਣੀ ਆ, ਸ਼ਾਂਕਾ ਹੋਣੀ ਆ, ਕਿਤੇ ਬਾਬਾ ਨਾ ਨਾ ਕਰਾ ਲਵੇ।
ਹੂੰ।
ਉਹਨਾਂ ਅੰਗੂਠਾ ਲਵਾਇਆ, ਫੇਰ ਘਰੋਂ ਬਾਹਰ ਕੱਢਤਾ।
ਹਾਂ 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 ਹਾਂ।
ਫੇਰ ਸਾਨੂੰ ਅੱਜ ਦਸ ਕੁ ਦਿਨ ਹੋ ਗਏ, ਫੇਰ ਲੈ ਕੇ ਆਏ ਅਸੀਂ ਇਹਨੂੰ ਦੁਬਾਰਾ।
ਅੱਛਾ ਅੱਛਾ ਅੱਛਾ। ਓਕੇ ਓਕੇ, ਫੇਰ ਲਿਆਏ ਦੁਬਾਰਾ।
ਹਾਂ, ਦੁਬਾਰਾ ਫੇਰ ਆ ਗਿਆ।
ਮਤਲਬ ਇਹਨਾਂ ਨੂੰ ਪਹਿਲਾਂ ਇੱਕ ਵਾਰ ਲੈ ਗਏ ਤੇ ਉਹਨਾਂ ਦੇ ਮਨ 'ਚ ਇਹ ਸੀਗਾ ਕਿਤੇ ਵੀ ਕੋਈ ਇਹਦੇ ਨਾਲ ਉਨੀ ਇੱਕੀ ਨਾ ਹੋ ਜੇ ਹਨਾ, ਪੈਸਾ ਜਿਹੜਾ ਜਾਇਦਾਦ ਹੈਗੀ ਆ।
ਹਾਂਜੀ, ਲ- ਹਾਂ ਹਾਂਜੀ ਹਾਂਜੀ। ਫੇਰ ਮੁੜ ਕੇ ਅੰਗੂਠਾ ਲਵਾ ਕੇ ਬਾ- ਛੱਡਤਾ ਨਹੀਂ, ਰੋਡ ਤੇ ਛੱਡਤਾ, ਇਹ ਬਾਹਰ ਨਿਕਲ ਗਿਆ, ਬਾਹਰ ਕੱਢਤਾ।
ਫਿਰ ਅੰਗੂਠਾ ਲਵਾ ਕੇ ਇਹਨੂੰ ਦੁਬਾਰਾ ਤੁਹਾਡੇ ਕੋਲ ਛੱਡਤਾ? ਰੋਡ ਤੇ ਕੱਢ ਦਿੱਤਾ।
ਫੇਰ ਇਹਨੂੰ ਸਮਰਾਲਾ ਚੌਂਕ ਤੋਂ ਲੈ ਕੇ ਆਏ ਅਸੀਂ। ਤੇ ਫਿਰ ਉਸ ਤੋਂ ਬਾਅਦ ਇਹ ਸਟੇਸ਼ਨ ਤੋਂ ਮਿਲਿਆ ਸੀ ਬੰਦਾ ਸਾਨੂੰ।
ਅੱਛਾ ਅੱਛਾ ਅੱਛਾ।
ਇਹ ਵੀ ਵਿਚਾਰਾ, ਹਾਂ, ਇਹ ਸਟੇਸ਼ਨ ਤੋਂ ਮਿਲੇ ਸੀਗੇ।
ਅੱਛਾ, ਇਹ ਬਾਬਾ ਜੀ ਸਟੇਸ਼ਨ ਤੋਂ ਮਿਲੇ। ਹੂੰ।
ਇਹ ਜਦ ਹੀ ਸਾਡੇ ਕੋਲ ਰਹਿ ਰਹੇ ਆ ਵਧੀਆ। ਇਹ ਬੱਚਾ ਵੀ ਸਲੋਸ਼ਨ ਪੀਂਦਾ ਸੀਗਾ, ਇਹਦੇ ਨਾਲ ਦੇ ਚਾਰ ਮੁੰਡੇ ਲੈ ਕੇ ਆਏ ਤੇ ਰਕਸ਼ੇ ਵਾਲੇ ਦੀਆਂ ਲੱਤਾਂ ਘੁੱਟ ਰਹੇ ਤੇ ਜ਼ਿਆਦਾ।
ਅੱਛਾ ਜੀ। ਇਹ ਕਿੱਥੋਂ ਮਿਲਿਆ ਜੀ?
ਇਹ ਸਟੇਸ਼ਨ ਤੋਂ ਮਿਲਿਆ ਸੀ, ਰੇਲਵੇ ਸਟੇਸ਼ਨ ਤੋਂ।
ਅੱਛਾ ਜੀ।
ਉਹ ਤਿੰਨ ਜਾਣੇ ਇਹਦੇ ਨਾਲ ਦੇ ਭੱਜ ਗਏ, ਇਹ ਵਿਚਾਰਾ ਟਿਕ ਗਿਆ। ਹੁਣ ਇਹ ਵਧੀਆ ਸੇਵਾ ਕਰ ਰਿਹਾ ਇਹ, ਗੁਰੂ ਮਹਾਰਾਜ ਦੀ ਕਿਰਪਾ ਦੀ ਵੀਡੀਓ ਵੀ ਪਾਈ ਆ ਇਹਦੀ।
ਹੂੰ ਹੂੰ ਹੂੰ। ਤੇ ਇਹਦਾ ਕੋਈ ਘਰ ਦਾ ਪਰਿਵਾਰ ਦਾ ਨਹੀਂ ਮਿਲਿਆ ਵੀ?
ਨਹੀਂ, ਇਹਦੀ ਮੰਮੀ, ਇਹਦਾ ਮੰਮੀ ਹੈ ਨਹੀਂ, ਇਹਦਾ ਡੈਡੀ ਹੈਗਾ। ਵੀਡੀਓ ਇਹਦੀ ਅਸੀਂ ਪਾਈ ਆ ਤੇ ਅੱਗੇ ਵੀ ਪਾਈ ਆ, ਅੱਜ ਵੀ ਕਹਿੰਦੇ ਆ ਜੇ ਕਿਤੇ ਵੀ ਇਹਦਾ ਕੋਈ ਘਰ ਦਾ ਮਿਲਦਾ ਤੇ ਸਾਡਾ ਫੋਨ ਨੰਬਰ ਨੜਿੰਨਵੇਂ ਇਕਵੰਜਾ ਇਕਵੰਜਾ ਤਿੰਨ ਉਨਾਹਠ ਤੇ ਸਾਡਾ ਫੋਨ ਨੰਬਰ ਆ।
ਅੱਛਾ। ਅੱਛਾ ਜੀ। ਹੂੰ ਹੂੰ
ਤੇ ਜੇ ਕੋਈ ਇਹਨੂੰ ਲਿਜਾਣਾ ਚਾਹੁੰਦਾ ਵੀ ਇਹਦੇ ਘਰ ਦਾ ਸਾਨੂੰ ਐਡਰੈਸ ਦਵੇ, ਇਹਨੂੰ ਅਗਲੇ ਲਿਜਾ ਸਕਦਾ ਵਾ।
ਹੂੰ।
ਰਾਹੋਂ ਰੋਡ ਲੁਧਿਆਣਾ, ਪਿੰਡ ਢੋਲਣਵਾਲ ਤੇ ਧੰਨ ਧੰਨ ਗੁਰੂ ਨਾਨਕ ਦੇਵ ਆਸ਼ਰਮ।
ਠੀਕ ਹੈ ਜੀ। ਤੇ ਬਾਬਾ ਜੀ ਇਹ ਮਾਤਾ ਜੀ?
ਇਹ ਮਾਤਾ
स्टेट होम, वनिता विकास गृह, वनिता विकास गृह, स्टेट होम.
ਇਹ ਇਹ ਕੋਈ ਭਾਸ਼ਾ ਕੋਈ ਹੋਰ ਬੋਲਦੇ ਆ।
ਇਹ ਭਾਸ਼ਾ ਇੱਧਰਲੀ ਦੂਜੀ ਦੀ ਆ, ਕਿ- ਕਿਹੜਾ?
स्टेट होम में मसाला मिरची कुटते, मिरची, धने, हल्दी हे मसाला कुटते आणि गरम मसाला.
ਅੱਛਾ, ਮਸਾਲਾ ਕੁੱਟਦੇ, ਕੁਛ ਏਦਾਂ ਦੀ ਕੋਈ ਗੱਲ ਕਰ ਰਹੇ ਆ।
ਨਹੀਂ, ਤੇਰਾ ਘਰ ਕਿੱਥੇ ਸੀਗਾ ਜਿਹੜਾ ਪਿੱਛੇ? ਨਾਗਪੁਰ?
नागपूर.
नागपुर। कौन सा आश्रम का क्या नाम था?
नागपूर.
State home.
State of ਆਸ਼ਰਮ।
State
ਤੇ ਕੁੜੀ ਦਾ, ਲੜਕੀ ਦਾ ਨਾਮ ਕਿਆ? ਬਨੰਤੀ।
विनंती।
ਇਹਦੀ ਬੇਟੀ ਦਾ ਨਾਮ ਬਨੰਤੀ ਆ।
अच्छा, यहाँ कैसे पहुंचे आप फिर? यहाँ कैसे पहुंच गए?
यहाँ पुलिस ने आणले थे।
हैं?
पुलिस ने आणले थे।
कैसे?
ਸਮਝ ਨਹੀਂ ਆਉਂਦੀ ਹੈ।
ਅੱਛਾ, ਇਹਦਾ ਇਹਨਾਂ ਦੀ ਭਾਸ਼ਾ ਨਹੀਂ ਸਮਝ ਆ ਰਹੀ ਨਾ।
ਸਮਝ ਨਹੀਂ ਆਉਂਦੀ ਇਹ ਮਿਸਤਰੀ ਆ ਜੀ, ਇਹ ਸਾਨੂੰ ਮਿਲਿਆ ਸੀ ਲੁਧਿਆਣੇ ਤੋਂ।
ਅ, ਚਲੋ ਦੱਸੋ, ਇਹ ਜਿਹੜੇ ਬਜ਼ੁਰਗ ਹੋਰ ਬੈਠੇ
ਇਹ ਵੀ ਪੰਜਾਬੀ ਆ ਬੰਦਾ ਆਪਣਾ। ਇਹ ਦੱਸਦਾ ਵੀ ਮੇਰਾ ਭਾਈ ਇੱਕ ਪੁਲਿਸ ਦੇ ਵਿੱਚ ਆ।
ਅੱਛਾ ਜੀ। ਅੱਛਾ ਜੀ।
ਤੇ ਦੂਜੇ ਨੰਬਰ ਤੇ ਮੁੰਡਾ ਕੁੜੀ ਦੱਸਦਾ ਵੀ ਇਹ ਮੇਰੀ ਕੈਨੇਡਾ ਅਮਰੀਕਾ ਰਹਿੰਦੇ ਆ।
ਹੂੰ।
ਪਰ ਹਜੇ ਤੱਕ ਕੋਈ ਨਹੀਂ ਆਇਆ ਇਹਨੂੰ ਲੈਣ ਵਾਸਤੇ। ਇਹਦੀ ਵੀਡੀਓ ਵੀ ਤਿੰਨ ਚਾਰ ਵਾਰੀ ਪਾ ਚੁੱਕੇ ਆ ਅਸੀਂ।
ਅੱਛਾ ਜੀ।
ਇਹ ਸਾਡੇ ਕੋਲ ਰਹਿ ਰਿਹਾ ਵਿਚਾਰਾ ਚਾਰ ਪੰਜ ਮਹੀਨਿਆਂ ਤੋਂ।
ਹੂੰ, ਹੂੰ।
ਤੇ ਵਧੀਆ ਇਹ ਵੀ ਬੰਦਾ। ਇਹ ਮੁੰਡਾ ਅਹ, ਕਿਆ ਨਾਮ ਹੈ ਇਹਦਾ, ਪ੍ਰਦੀਪ ਨਾਂ ਹੈ ਇਹਦਾ। ਇਹ ਸਾਨੂੰ ਸਟੇਸ਼ਨ ਤੋਂ ਮਿਲਿਆ ਸੀਗਾ।
ਓਕੇ ਜੀ।
ਤੇ ਬਾਕੀ ਮੁੰਡੇ ਜਦੋਂ ਅਸੀਂ ਦਬਕਾ ਮਾਰੇ, ਡਰਦੇ ਮਾਰੇ ਮੇਰੇ ਤੋਂ ਬਾਣਾ ਦੇਖ ਕੇ ਭੱਜ ਗਏ।
ਅੱਛਾ ਜੀ।
ਤੇ ਨਸ਼ਾ ਕਰਦੇ, ਚਿੱਟਾ ਪੀਂਦੇ ਸੀਗੇ।
ਅੱਛਾ, ਅੱਛਾ। ਹਾਂ, ਹਾਂ, ਹਾਂ।
ਇਹ ਮੁੰਡਾ ਡਰ ਕੇ ਭੱਜਣ ਲੱਗਾ, ਪੁੱਤ ਉਰੇ ਆ, ਕੋਈ ਨੀ ਤੈਨੂੰ ਕੁਛ ਨਹੀਂ ਕਹਿੰਦੇ, ਆ ਜਾ। ਇਹ ਸਾਡੇ ਕੋਲ ਆ ਗਿਆ।
ਅੱਛਾ ਜੀ।
ਇਹਨੂੰ ਫਿਰ ਅਸੀਂ ਸਮਝਾਇਆ, ਤਿੰਨ ਚਾਰ ਦਿਨ ਇਹਨਾਂ ਤੋੜ ਮੰਨੀ ਵੀ ਬਾਬਾ ਜੀ ਤੋੜ ਲੱਗਦੀ ਆ।
ਠੀਕ ਹੈ।
ਅਸੀਂ ਇਹਨੂੰ ਦਵਾਈ ਦਿੱਤੀ। ਹੁਣ ਇਹ ਪੰਜ ਤੋਂ ਛੇ ਮਹੀਨਿਆਂ ਤੋਂ ਆਪਣੇ ਕੋਲ ਬਹੁਤ ਵਧੀਆ ਰਹਿ ਰਿਹਾ, ਸੇਵਾ ਕਰ ਰਿਹਾ, ਬਹੁਤ ਵਧੀਆ ਸੇਵਾ ਕਰਦਾ ਵਾ ਤੇ ਗੁਰੂ ਮਹਾਰਾਜ ਦੀ ਕਿਰਪਾ।
ਅੱਛਾ।
ਤੇ ਉਹ ਬੰਦਾ ਸਾਨੂੰ ਸਟੇਸ਼ਨ ਤੋਂ ਮਿਲਿਆ ਸੀਗਾ ਨਾ, ਆਪਣੇ ਲ- ਬਸਤੀ ਚੌਂਕ ਤੋਂ।
ਇਹ- ਠੀਕ ਹੈ ਜੀ।
ਸਾਨੂੰ ਕਿਸੇ ਦਾ ਫੋਨ ਆਇਆ ਸੀ ਇਦਾਂ ਕਰਕੇ ਲੰਗੜ ਲੱਤ ਟੁੱਟੀ ਆ ਬੰਦੇ ਦੀ ਇਹਦੀ, ਵੀ ਇਹ ਭਾਈ ਮੰਗ ਕੇ ਦਾਰੂ ਦੂਰੂ ਪੀ ਕੇ ਆਰਾਮ ਨਾਲ ਸੌ ਜਾਣਾ, ਗੰਦੀ ਹਾਲਤ ਹੀ ਬਹੁਤ ਜ਼ਿਆਦਾ ਇਹਦੀ।
ਅੱਛਾ ਜੀ। ਠੀਕ ਹੈ।
ਤੇ ਐਡੇ ਐਡੇ ਲੰਮੇ ਨਹੁੰ ਇਹਦੇ ਤੇ ਲ- ਕੀੜੇ ਪਏ ਤੇ ਜਿਵੇਂ ਪੈਂਟ ਪਾਈ ਦੀ ਉਹਦੇ ਵਿੱਚ ਵੀ ਕੀੜੇ ਪਏ, ਲੈਟਰਿੰਗ ਵਿੱਚ ਸਾਰਾ ਕੁਝ।
ਅੱਛਾ। ਠੀਕ ਹੈ।
ਤੇ ਫਿਰ ਇਹ ਮਾਤਾ ਸਾਨੂੰ, ਮਾਤਾ ਯਾਰ ਇੱਕ ਮਿੰਟ ਲਈ, ਇਹ ਮਾਤਾ ਬੌਂਕ ਆਪਣੇ ਨਾਲੇ ਗਰਚਿਆਂ ਪਿੰਡ ਪੈਂਦਾ ਵਾ। ਉਹ ਸਰਪੰਚ ਸਾਹਿਬ ਮੇਰੇ ਦੋਸਤ ਆ।
ਅੱਛਾ। ਹੂੰ।
ਉਹਨਾਂ ਦੀ ਇਹ ਚਾਚੀ ਸੱਸ ਲੱਗਦੀ ਆ।
ਓਕੇ।
ਇਹਨਾਂ ਆਪਦੇ ਮੁੰਡਿਆਂ ਨੂੰ ਦੋ ਦੋ ਸੌ ਗਜ ਦਾ ਪਲਾਟ ਦੇ ਦਿੱਤਾ ਤਿੰਨੇ ਮੁੰਡਿਆਂ ਨੂੰ।
ਅੱਛਾ ਜੀ।
ਉਹ ਮੁੰਡਿਆਂ ਨਾਲ ਜਗ੍ਹਾ ਪਈ ਵੇਚੀ, ਕੀ ਕੀਤਾ ਕਰਕੇ ਮੁੜ ਕੇ ਮਾਤਾ ਵਾਲੀ ਜਗ੍ਹਾ ਤੇ ਫੇਰ ਕਬਜ਼ਾ ਕਰ ਲਿਆ। ਇਹਨੂੰ ਕੁੱਟਮਾਰ ਕਰਕੇ ਨਾ ਸਿਰ ਪਾੜਤਾ, ਹੋਰ ਲੱਤਾਂ ਬਾਹਾਂ ਤੇ ਸੱਟਾਂ ਮਾਰੀਆਂ, ਕੁੱਟ ਮਾਰ ਕੇ ਘਰੋਂ ਬਾਹਰ ਕੱਢਤਾ।
ਅੱਛਾ। ਹੂੰ।
ਫਿਰ ਉਸ ਤੋਂ ਬਾਅਦ ਇਹ ਆਪਦੀ ਪੋਤੀਆਂ ਦੋਹਤੀਆਂ ਕੋਲ ਚਲ ਗਈ, ਉਹਨਾਂ ਦੋਹਤੀਆਂ ਵੀ ਕੁੱਟੀਆਂ ਵੀ ਤੁਸੀਂ ਕਾਹਤੇ ਰੱਖਦੇ ਆ ਇਹਨੂੰ।
ਦੋ ਅੱਛਾ, ਉਹਨਾਂ ਨੇ ਮੁੰਡਿਆਂ ਨੇ ਕੁੱਟੀਆਂ, ਠੀਕ ਹੈ।
ਇਹਦੇ ਮੁੰਡਿਆਂ ਨਾਲ ਜਿੱਥੇ ਜਾਣਾ ਹੈ ਨਾ, ਜਿਹੜੀ ਕਿ ਰਿਸ਼ਤੇਦਾਰੀ 'ਚ ਰਹਿਣਾ, ਉਹਨਾਂ ਨੂੰ ਵੀ ਜਾ ਕੇ ਕੁੱਟਮਾਰ ਕਰਨੀ, ਮਾੜਾ ਚੰਗਾ ਬੋਲਣਾ, ਉੱਥੋਂ ਵੀ ਕਢਾਉਣਾ ਇਹਨੂੰ। ਫਿਰ ਉਹ ਇਹਦੇ ਜਿਹੜਾ ਜਵਾਈ ਆ, ਭਤੀਜ ਜਵਾਈ, ਉਹਨਾਂ ਦਾ ਮੈਨੂੰ ਫੋਨ ਆਇਆ ਵੀ ਬਾਬਾ ਜਿੱਦਾਂ ਗਿਆ ਤੇ ਇਹ ਗੱਲ ਆ ਵੀ ਤੁਸੀਂ ਇਹ ਕੰਮ ਕਰ ਸਕਦੇ ਹੋ।
ਹੂੰ।
ਫਿਰ ਹੁਣ ਇਹ ਮਹੀਨੇ ਕੁ ਤੋਂ ਮੇਰੇ ਕੋਲ ਮਾਤਾ ਰਹਿ ਰਹੀ ਆ ਤੇ ਇਹ ਵਿਚਾਰੀ ਦਾ ਬਹੁਤ ਬੁਰਾ ਹਾਲ ਆ, ਯਾਨੀ ਕਿ ਬੱਚਿਆਂ ਨੂੰ ਯਾਦ ਕਰਕੇ ਰੋਂਦੀ ਆ, ਪਰ ਮਾਵਾਂ ਤਾਂ ਮਾਵਾਂ ਹੀ ਹੁੰਦੀਆਂ।
ਹੂੰ। ਹੂੰ, ਸਹੀ ਹੈ।
ਪਰ ਉਹ ਪਤਾ ਨਹੀਂ ਕਿਹੜੇ ਸਾਲੇ ਕਿਹੜੇ ਗੰਦੀ ਨਾਲੀ ਦੇ ਕੀੜੇ ਪੈਦਾ ਹੋਏ ਕੀਤੇ ਤੇ ਜਿਹੜੇ ਇਹਨੂੰ ਬਾਹਰ ਕੱਟ ਮਾਰ ਕੇ ਬਾਹਰ ਕੱਢਤਾ ਉਹਨਾਂ ਨਾਲ।
ਹੂੰ ਹੂੰ।
ਤੇ ਹਜੇ ਆਪਾਂ ਨੂੰ ਮਿਲੇ ਨਹੀਂ ਕਿਸੇ ਨੂੰ, ਉਹਨਾਂ ਨੂੰ ਮਿਲਣਾ, ਵਾਹਿਗੁਰੂ ਕਿਰਪਾ ਕਰੇ, ਉਹਨਾਂ ਨੂੰ ਅਕਲ ਦੇਣੀ ਆ ਥੋੜੀ ਜੀ ਵੀ ਮਾਂ ਪਿਓ ਨੂੰ ਕਿੱਦਾਂ ਬਾਹਰ ਕੱਢੀਦਾ ਵਾ।
ਮਾਤਾ ਜੀ, ਕੁਝ ਕਹਿਣਾ ਚਾਹੋਗੇ?
ਹਾਂਜੀ, ਮੈਂ ਜਗ੍ਹਾ ਆਪਣੀ ਖਾਲੀ ਕਰਾਣੀ। ਮੈਂ ਜਿੱਦਾਂ ਮੈਨੂੰ ਬਾਹਰ ਕੱਢਿਆ, ਮੈਂ ਉਹਨਾਂ ਨੂੰ ਰਹਿਣ ਨਹੀਂ ਦੇਣਾ ਵਿੱਚ।
ਕੀ ਕੀ ਕਾਰਨ ਕੀ ਹੈ ਬੱਚਿਆਂ ਨੇ ਕੱਢਤਾ ਘਰੋਂ ਵੀ ਆਪਾਂ ਆਹ ਉਮਰ ਦੇ ਵਿੱਚ ਅਸੀਂ ਅ, ਆਸ਼ਰਮ ਵਿੱਚ ਰਹਿਣਾ ਮਨਜ਼ੂਰ ਹੋਵੇ?
ਕਾਰਨ ਇਹੀ ਹੈ, ਕਹਿੰਦੇ ਵੀ ਮੈਂ ਹੁਣ ਬਥੇਰਾ ਉਹਨਾਂ ਨੂੰ ਸਮਝਾਇਆ ਵੀ ਮੈਂ ਨਹੀਂ ਜਗ੍ਹਾ ਵੇਚਣੀ, ਤੁਸੀਂ ਜਿੱਥੇ ਮਰਜ਼ੀ ਰਹੋ, ਕੰਮ ਕਰਕੇ ਖਾਓ।
ਹੂੰ।
ਮੈਂ ਤੁਹਾਡੇ ਕੋਲ ਕੁਛ ਨਹੀਂ ਮੰਗਦੀ, ਮੈਂ ਤੁਹਾਡੇ ਕੋਲ ਗੱਡੀਆਂ ਨਹੀਂ ਮੰਗਦੀ, ਕੁਛ ਨਹੀਂ ਮੰਗਦੀ।
ਹੂੰ।
ਮੇਰਾ ਅੰਦਰ ਰੋਟੀ ਮੇਰੀ ਨਹੀਂ ਤੁਸੀਂ ਪਕਾਉਂਦੇ ਤਾਂ ਵੀ, ਜੇ ਪਕਾਉਂਦੇ ਹੋ ਤਾਂ ਵੀ, ਜੇ ਮੈਂ ਖਾਂਦੀ ਤਾਂ ਵੀ ਉਲਟ ਬੋਲਦੇ ਸੀ, ਜੇ ਮੈਂ ਖਾਂਦੀ ਆਪਣੀ ਰੋਟੀ ਤਾਂ ਵੀ ਅੰਦਰੋਂ ਕੱਢ ਲਿਆ ਸਮਾਨ।
ਹੂੰ। ਤੇ ਹੁਣ ਆਹ ਸੇਵਾ ਕਰ ਰਹੇ ਨੇ, ਅ, ਹੁਣ ਅਵਤਾਰ ਜੀ ਸੇਵਾ ਕਰ ਰਹੇ ਨੇ, ਠੀਕ ਆ, ਖੁਸ਼ ਹੋ ਇਹਨਾਂ ਦੀ ਸੇਵਾ ਤੋਂ?
ਹੁਣ ਬਾਹਰ ਕੱਢ ਦਿੱਤਾ ਹੁਣ। ਹਾਂ, ਸੇਵਾ ਕਰਦੇ ਨੇ। ਹਾਂ, ਮੈਂ ਮੈਂ ਫੈਮਿਲੀ 'ਚ ਹੀ ਆ ਗਈ, ਜਿੱਦਾਂ ਮੇਰੀ ਫੈਮਿਲੀ।
ਹਾਂ, ਮਤਲਬ ਘਰ ਹੀ ਹੈ, ਆਸ਼ਰਮ ਨਹੀਂ ਹੈਗਾ, ਇੱਕ ਤੁਹਾਡਾ ਪਰਿਵਾਰ ਬਣ ਚੁੱਕਾ ਆ।
ਹਾਂ, ਘਰ ਹੀ ਹੈ ਮੇਰਾ, ਹਾਂ ਘਰ ਹੈ। ਪਰ ਬਾਕੀ ਉਹ ਮੈਂ ਉਹਨਾਂ ਨੂੰ ਰਹਿਣ ਨਹੀਂ ਦੇਣਾ ਵਿੱਚ।
ਅੱਛਾ।
ਹਾਂ, ਜਦ ਮੈਨੂੰ ਸਜ਼ਾ ਦੇ ਦਿੱਤੀ ਉਹਨਾਂ ਨੇ, ਮੇਰੇ ਨਹੀਂ ਬਣੇ, ਮੈਂ ਹੁਣ ਨਹੀਂ ਰਹਿਣ ਦਿੰਦੀ ਉਹਨਾਂ ਨੂੰ ਵਿੱਚ।
ਹੂੰ। ਹੂੰ।
ਪਤਾ ਜੀ, ਇਹ ਸੇਵਾ ਕਰ ਰਹੇ ਹੋ, ਅਹ ਕਾਫੀ ਇਹਦੇ ਵਿੱਚ ਖਰਚਾ ਵੀ ਹੁੰਦਾ ਨਾ, ਕਿੱਦਾਂ ਫਿਰ ਖਰਚਾ ਅਫੋਰਡ ਕਰਦੇ ਹੋ? ਕਿਉਂਕਿ ਇਹਦੇ ਲਈ ਤਾਂ ਆਪਾਂ ਨੂੰ ਚਾਹੀਦਾ ਵੀ ਜਿਹੜੇ ਡੋਨਰ ਹੈ ਉਹ ਵੀ ਚਾਹੀਦੇ ਨੇ ਕਿ ਜਿਹੜੇ ਲੋਕ ਲੋਕਾਂ ਦੀ ਸੇਵਾ ਕਰਨ, ਕਿਉਂਕਿ ਇਕੱਲੇ ਦੇ ਵਾਸਤੇ ਇੰਨਾ ਨਹੀਂ ਹੁੰਦਾ, ਤੇ ਕਿਸ ਤਰ੍ਹਾਂ ਮੈਨੇਜ ਕਰਦੇ ਹੈਗੇ ਹੋ?
ਦੇਖੋ, ਜ਼ਰੂਰਤ ਤਾਂ ਹਰ ਇੱਕ ਚੀਜ਼ ਦੀ ਪੈਂਦੀ ਹੈ, ਬਹੁਤ ਜ਼ਰੂਰਤ ਆ, ਪਰ ਗੁਰੂ ਨਾਨਕ ਮਹਾਰਾਜ ਦੀ ਕਿਰਪਾ, ਸੱਚੇ ਪਾਤਸ਼ਾਹ ਦੇ ਮਨ ਤੋਂ ਸ਼ਰਧਾ ਤੋਂ ਤੁਸੀਂ ਸੇਵਾ ਕਰੋ ਨਾ, ਉਹ ਬੂੰਦ ਬੂੰਦ ਨਾਲ ਇਹ ਕਹਿੰਦੇ ਕਈਆਂ ਦੇ ਢਿੱਡ ਭਰ ਦਿੰਦਾ ਵਾ।
ਹੂੰ ਹੂੰ
ਇੱਕ ਜਗ੍ਹਾ ਤੇ ਤੁਸੀਂ ਦਸ ਵੀਹ ਪੰਜਾਹ ਹਜ਼ਾਰ ਲੈ ਕੇ ਚੱਲ ਜਾਓ, ਪੰਜ ਮਿੰਟ ਦੇ ਵਿੱਚ ਖਰਚ ਹੋ ਜਾਂਦੇ ਆ।
ਹੂੰ ਹੂੰ ਜੀ ਜੀ ਜੀ
ਜੇ ਤੁਸੀਂ ਸ਼ਰਧਾ ਨਾਲ ਪੰਜ ਸੌ ਰੁਪਏ ਦਾ ਸਮਾਨ ਲੈ ਕੇ, ਉਹ ਮੁੱਕਦਾ ਨਹੀਂਗਾ।
ਜੀ।
ਗੁਰੂ ਮਹਾਰਾਜ ਦੀ ਕਿਰਪਾ, ਆਪਾਂ ਦਵਾਈਆਂ ਵੀ ਦਿੰਦੇ ਆ ਦੇਸੀ, ਤੇ ਤੁਹਾਡੇ ਵਰਗੇ ਭਰਾ ਕੋਈ ਪੰਜ ਸੌ ਕੋਈ ਹਜ਼ਾਰ ਖੁਸ਼ੀ ਨਾਲ ਦੇ ਜਾਂਦੇ ਆ ਵੀ ਬਾਬਾ ਜੀ ਤੁਸੀਂ ਸੇਵਾ ਕਰਦੇ ਆ, ਅਸੀਂ ਵੀ ਸੇਵਾ ਕਰ ਲਈਏ।
ਹੂੰ ਹੂੰ
ਕੁਛ ਮੇਰੇ ਦੋ ਚਾਰ ਯਾਰ ਦੋਸਤ ਆ, ਇੱਕ ਇਹ ਮੁੰਡਾ, ਬਾਕੀ ਉਹ ਬੈਠਾ ਭਰਾ ਮੇਰਾ ਤਾਏ ਦਾ ਮੁੰਡਾ ਵਾ, ਤੇ ਬਾਕੀ ਸਾਡੀ ਇੱਕ ਉਹ ਭੈਣ ਬਣੀ ਆ ਮਾਛੀਵਾੜੇ ਤੋਂ ਆਉਂਦੀ ਆ ਕੁੜੀ, ਤੇ ਇਹ ਵੀ ਵਿਚਾਰੇ ਵਿੱਚ ਸਾਡੇ ਨਾਲ ਸੇਵਾ ਕਰਦੇ ਆ।
ਅੱਛਾ ਜੀ। ਹੂੰ ਹੂੰ
ਇੱਕ ਸਾਡਾ ਮਾਛੀਵਾੜੇ ਤੋਂ ਹੋਰ ਆ ਸਰਪੰਚ ਆ ਮੁੰਡਾ, ਤੇ ਉਹ ਵੀ ਚਲੋ ਆਪਣੇ ਨਾਲ ਜਿਵੇਂ ਹਾੜੀ ਸੋਣੀ ਕਣਕ ਕੁਣਕ ਹੁੰਦੀ ਆ, ਕੋਈ ਬੋਰੀ ਕਣਕ ਦੀ ਦੇ ਗਿਆ, ਕੋਈ ਚੌਲ ਦੇ ਗਿਆ, ਇਦਾਂ ਕਰਕੇ ਸਾਡੇ ਨਾਲ ਸੇਵਾ ਕਰਾਈ ਜਾ ਰਹੇ ਆ।
ਹੂੰ ਜੀ ਜੀ। ਅੱਛਾ। ਹੂੰ
ਕੁਛ ਮੇਰੇ ਏਰੀਏ ਦੇ ਵਿੱਚ, ਮੇਰੇ ਪਿੰਡਾਂ ਦੇ ਵਿੱਚ ਜਿਵੇਂ ਬੰਦੇ ਆ ਜਿਨ੍ਹਾਂ ਨੂੰ ਗੁਰੂ ਮਹਾਰਾਜ ਨੇ ਬਖਸ਼ ਕੀਤੀ ਆ ਵੀ ਦਾਣਾ ਆਟਾ ਦਾਣਾ ਘਰ ਦਾ ਹੁੰਦਾ, ਉਹ ਕੋਈ ਪੰਜਾਹ ਕਿੱਲੋ ਕੋਈ ਵੀਹ ਕਿੱਲੋ ਉਹ ਸ਼ਰਧਾ ਨਾਲ ਆਪਣੇ ਦੇ ਜਾਂਦੇ ਆ।
ਹੂੰ ਹੂੰ
ਉਹ ਉਹਦੇ ਨਾਲ ਸਾਡਾ ਗੁਰੂ ਮਹਾਰਾਜ ਦੀ ਕਿਰਪਾ ਨਾਲ ਇਹ ਚੱਲ ਰਿਹਾ ਵਾ। ਤੇ ਅਸੀਂ ਕਹਿੰਦੇ ਵੀ ਸਾਨੂੰ ਕਿਤੋਂ ਵੀ ਇਤਲਾਹ ਮਿਲੇ, ਬੱਚਾ ਕੋਈ ਬਜ਼ੁਰਗ ਜਿੱਥੇ ਵੀ ਹੋਵੇ ਸਾਨੂੰ ਫੋਨ ਕਰੋ, ਅਸੀਂ ਚਾਈ ਚਾਈ ਜਾ ਕੇ ਲੈ ਕੇ, ਰਾਤ ਨੂੰ ਕਰੋ ਦਿਨੇ ਕਰੋ, ਕਿਸੇ ਟਾਈਮ ਵੀ ਸਾਨੂੰ ਫੋਨ ਕਰ ਦੇਵੇ, ਸਾਨੂੰ ਫੋਨ ਆਉਣਾ ਚਾਹੀਦਾ ਬਸ।
ਹੂੰ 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 ਹੂੰ
ਸਾਨੂੰ ਜੇ ਫੋਨ ਨਹੀਂ ਵੀ ਆਉਂਦਾ ਨਾ, ਅਸੀਂ ਆਪਣੇ ਆਪ ਹੀ ਗੱਡੀ ਲੈ ਕੇ ਲੁਧਿਆਣੇ ਨੂੰ ਤੁਰ ਪੈਂਦੇ ਹਾਂ। ਕਈ ਵੇਲੇ ਤਿੰਨ ਤਿੰਨ ਗੇੜੇ ਵੀ ਮਾਰ ਦਿੰਦੇ ਹਾਂ ਅਸੀਂ।
ਅੱਛਾ ਜੀ।
ਅਸੀਂ ਪੁੱਛਦੇ ਹਾਂ ਭਾਈ ਆਹ ਕਿੱਦਾਂ ਬੈਠਾ ਕਿੱਦਾਂ ਬੈਠਾ।
ਹੂੰ ਹੂੰ ਹੂੰ
ਹੁਣ ਇੱਦਾਂ ਦਾ ਮਾਤਾ ਰਾਣੀ ਚੌਂਕ ਆ, ਉੱਥੇ ਬਹੁਤ ਬੰਦੇ ਆ, ਪਰ ਉਹਨਾਂ ਨੂੰ ਆਦਤ ਪਈ ਆ, ਕੋਈ ਕੇਲੇ ਦੇ ਗਿਆ, ਕੋਈ ਸੇਬ ਦੇ ਗਿਆ, ਕੋਈ ਕੁਛ ਦੇ ਗਿਆ, ਪੈਸੇ ਦੇ ਗਏ, ਉਹ ਫਿਰ ਉੱਥੇ ਨਸ਼ੇ ਕਰਦੇ ਆ। ਹੁਣ ਉੱਥੇ ਅਸੀਂ ਦੇਖਿਆ ਕਿ ਕੁੜੀ, ਤਿੰਨ ਬੱਚੇ, ਬੰਦੇ ਦੇ ਕੀੜੇ ਪਏ, ਬੁਰਾ ਹਾਲ, ਕੁੜੀ ਸੋਨੇ ਵਰਗੀ, ਕੀੜੇ ਪਏ ਲੋਕਾਂ ਦੇ ਜਿਹੜੇ ਸਟੇਸ਼ਨ ਦੇ ਉੱਤੇ ਪਏ ਆ, ਜੇ ਲਿਆਂਦੇ ਆ ਉਹ ਉੱਥੋਂ ਭੱਜ ਜਾਂਦੇ ਆ, ਰਹਿੰਦੇ ਨਹੀਂਗੇ, ਕਿਉਂਕਿ ਉਹਨਾਂ ਨੂੰ ਆਦਤ ਐਸੀ ਪਈ ਹੋਈ ਆ, ਉਹਨੂੰ ਰੰਗ ਬਰੰਗਾ ਉੱਥੇ ਮਿਲਦਾ ਵਾ, ਬਈ ਉਹ ਚੀਜ਼ ਆਪਾਂ ਨਹੀਂ ਦੇ ਸਕਦੇ, ਕਿਉਂ ਨਸ਼ੇ ਆਪਾਂ ਨਹੀਂ ਦੇ ਸਕਦੇ, ਤੇ ਨਸ਼ਿਆਂ ਦੇ ਤੋਂ ਆਪਾਂ ਗੁਰੂ ਮਹਾਰਾਜ ਦੀ ਕਿਰਪਾ ਰਹਿਤ ਕਰਾਉਂਦੇ ਆ।
ਹੂੰ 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 ਹੂੰ
ਤੇ ਬਾਕੀ ਕਿਸੇ ਨੂੰ ਵੀ ਦਵਾਈ ਬੂਟੀ ਦੀ ਲੋੜ ਆ, ਕੋਈ ਵੀ ਜ਼ਰੂਰਤ ਆ, ਉਹ ਅਸੀਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਦਵਾਂਗੇ।
ਅੱਛਾ, ਤੁਸੀਂ ਦਵਾਈ ਬੂਟੀ ਦੀ ਗੱਲ ਕਰਦੇ ਹੋ ਕਿ ਕਿਹੜੀ ਕਿਹੜੀ ਦਵਾਈ ਬੂਟੀਆਂ ਵੀ ਤੁਸੀਂ ਦਿੰਦੇ ਹੋ, ਜਿਹਦੇ ਨਾਲ ਤੁਸੀਂ ਦੱਸਦੇ ਹੋ ਕਿ ਮੈਂ ਇਸ ਆਸ਼ਰਮ ਦਾ ਮਤਲਬ ਇਹਨਾਂ ਲੋਕਾਂ ਦਾ ਪਾਲਣ ਪੋਸ਼ਣ ਕਰਨ ਲਈ ਮੈਨੂੰ ਲੋੜ ਹੁੰਦੀ ਤਾਂ?
ਦੇਖੋ, ਸਭ ਤੋਂ ਪਹਿਲਾਂ ਤਾਂ ਅਸੀਂ ਚਿੱਟੇ ਮੋਤੀਏ ਦੀ ਦਵਾਈ ਦਿੰਦੇ ਬਿਲਕੁਲ ਫ੍ਰੀ, ਚਿੱਟੇ ਮੋਤੀਏ ਦੀ, ਚਿੱਟੇ ਮੋਤੀਏ ਦਾ ਫ੍ਰੀ ਇਲਾਜ ਸਾਡੇ ਕੋਲੇ ਫ੍ਰੀ ਦਵਾਈ ਦਿੰਦੇ ਹਾਂ ਅਸੀਂ।
ਹਾਂ। ਅੱਛਾ।
ਤੇ ਦੂਜੇ ਲੈਂਚ ਪੈਂਦੇ ਆ, ਸਾਲ 'ਚ ਦੋ ਵਾਰੀ ਕੈਂਪ ਵੀ ਲਵਾਈਦਾ ਗੁਰੂ ਮਹਾਰਾਜ ਦੀ ਕਿਰਪਾ ਨਾਲ। ਬਾਕੀ ਬਵਾਸੀਰ, ਸ਼ੂਗਰ, ਟਾਈਫਾਇਡ, ਬੱਚੇ ਦਾ ਨੀਰ ਰਸੌਲੀ, ਗੋਡੇ ਜੋੜਾਂ ਦਰਦ ਪੈਂਦਾ, ਜਾਂ ਕਿਸੇ ਦੇ ਭਕੰਦਰ ਹੋਇਆ, ਜਾਂ ਕਿਸੇ ਐਲਰਜੀ ਹੋ ਜਾਂਦੀ, ਜਿਵੇਂ ਦੱਦਰ ਜਿਹੇ ਬਣ ਜਾਂਦਾ, ਆਰਾਮ ਨਹੀਂ ਆਉਂਦਾ, ਜਿਵੇਂ ਹੁਣ ਕਰੋਨਾ ਦੀ ਬਿਮਾਰੀ ਕੱਢੀ ਦੀ ਵੀ ਕਰੋਨਾ, ਕੋਈ ਕਰੋਨਾ ਨਹੀਂ ਹੈਗੀ।
ਹੂੰ ਹੂੰ
ਗੁਰੂ ਮਹਾਰਾਜ ਦਾ ਨਾਮ ਲੈ ਕੇ ਸਾਡੇ ਕੋਲ ਬੰਦਾ ਆਵੇ, ਉਹਨੂੰ ਦਿਨ ਦੇ ਵਿੱਚ ਠੀਕ ਕਰਕੇ ਭੇਜਾਂਗੇ, ਕੋਈ ਖੰਘ ਨਹੀਂ, ਕੋਈ ਜ਼ੁਕਾਮ ਨਹੀਂ, ਸੈੱਟ ਕਰਕੇ ਭੇਜਾਂਗੇ ਬਿਲਕੁਲ ਉਹਨੂੰ।
ਹੂੰ ਹੂੰ ਅੱਛਾ ਜੀ।
ਗੋਡੇ ਜੋੜਾਂ ਦੀਆਂ ਦਰਦਾਂ ਪੈਂਦੀਆਂ, ਜਿਹੜਾ ਬੰਦਾ ਕਹਿੰਦਾ ਤਿੰਨ ਲੱਖ ਰੁਪਇਆ ਖਰਚਾ ਹੋਊਗਾ, ਪੰਜ ਸੱਤ ਹਜ਼ਾਰ ਦਾ ਖਰਚਾ ਆਉਂਦਾ, ਹਫ਼ਤੇ ਦੇ ਵਿੱਚ ਗੋਡੇ ਜੋੜ ਬਿਲਕੁਲ ਸਹੀ ਹੋ ਜਾਣਗੇ ਬੰਦੇ ਦੇ, ਕੋਈ ਉਹ ਕਰਨ ਦੀ ਲੋੜ ਨਹੀਂ।
ਹੂੰ
ਪੈਸੇ ਹੈਗੇ ਤਾਂ ਵੀ, ਨਹੀਂ ਹੈਗੇ ਤਾਂ ਵੀ ਸਾਡੇ ਕੋਲ ਆਵੇ, ਉਹਦਾ ਅਸੀਂ ਇਲਾਜ ਕਰਕੇ ਭੇਜਾਂਗੇ।
ਹੂੰ
ਬਾਕੀ ਕੋਈ ਬੱਚਾ, ਕੋਈ ਬਜ਼ੁਰਗ, ਕੋਈ ਮਾਤਾ ਕੋਈ ਤੰਗ ਕਰਦਾ ਹੋਵੇ ਜਾਂ ਕੋਈ ਕਿਸੇ ਤਰ੍ਹਾਂ ਦਾ ਵੀ ਕੋਈ ਉਹਨੂੰ ਨਹੀਂ ਸਹੂਲਤ ਮਿਲਦੀ, ਉਹ ਸਾਨੂੰ ਇਤਲਾਹ ਕਰੇ, ਅਸੀਂ ਆਵਾਂਗੇ, ਆ ਕੇ ਲੈ ਜਾਵਾਂਗੇ ਉਹਨੂੰ। ਜੋ ਵੀ ਜ਼ਰੂਰ ਜ਼ਰੂਰਤ ਹੋਊਗੀ, ਸਾਡੇ ਕੋਲ ਜਿੰਨਾ ਵੀ ਉਹਦਾ ਰੋਟੀ ਪਾਣੀ ਕੱਪੜਾ ਲੀੜਾ ਅਸੀਂ ਦਿੰਨੇ ਆ, ਅਸੀਂ ਰੱਖਦੇ ਆ।
ਬਾਬਾ ਜੀ, ਸੇਵਾ ਤਾਂ ਤੁਸੀਂ ਕਰ ਰਹੇ ਹੋ, ਪਰ ਲੋਕ ਕਈ ਤੁਹਾਡੇ ਨਾਲ ਜੁੜਨਾ ਚਾਹਣਗੇ। ਕੋਈ ਤੁਸੀਂ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ, ਅ, ਕਿਉਂਕਿ ਬਜ਼ੁਰਗਾਂ ਨੂੰ ਖਾਸ ਕਰਕੇ ਇਸ ਸੇਵਾ ਦੀ ਬਹੁਤ ਲੋੜ ਹੁੰਦੀ ਹੈ, ਜਿਹੜੇ ਮਾਨਸਿਕ ਤੌਰ ਤੇ ਅ, ਨਹੀਂ ਠੀਕ ਹੁੰਦੇ ਹਨਾ ਲੋਕ, ਉਹਨਾਂ ਲੋਕਾਂ ਨੂੰ ਬਹੁਤ ਜ਼ਰੂਰਤ ਹੁੰਦੀ ਹੈ।
ਸੱਤ ਹੈ ਜੀ, ਸੱਤ। ਸੱਤ ਹੈ ਜੀ।
ਲੋਕ ਸੇਵਾ ਕਰਨਾ ਵੀ ਚਾਹੁੰਦੇ ਨੇ, ਲੇਕਿਨ ਉਹਨਾਂ ਨੂੰ ਇੱਕ ਪਲੇਟਫਾਰਮ ਨਹੀਂ ਮਿਲਦਾ।
ਸੱਤ ਹੈ ਜੀ।
ਕੋਈ ਲੋਕ ਤੁਹਾਡੇ ਨਾਲ ਜੁੜਨਾ ਚਾਹੁੰਦੇ, ਡੋਨਰ, ਉਹ ਤੁਹਾਡੇ ਨਾਲ ਕਿਸ ਤਰੀਕੇ ਨਾਲ ਜੁੜਨ? ਤੁਹਾਨੂੰ ਆ ਕੇ ਇੱਥੇ ਮਿਲਣਾ ਵੀ ਚਾਹੁੰਦੇ ਨੇ, ਤਾਂ ਉਹਨੂੰ ਪ੍ਰੋਪਰ ਸਮਝਾਓ ਕਿ ਕਿੱਥੇ ਆਣਾ ਹੋਊਗਾ।
ਦੇਖੋ ਜੀ, ਸਾਡਾ ਲੁਧਿਆਣਾ ਸ਼ਹਿਰ, ਲੁਧਿਆਣਾ ਸ਼ਹਿਰ, ਰਾਹੋਂ ਰੋਡ, ਪਿੰਡ ਢੋਲਣਵਾਲ, ਤੇ ਫੋਨ ਨੰਬਰ ਜਿਹੜਾ ਨੜਿੰਨਵੇਂ ਇਕਵੰਜਾ ਇਕਵੰਜਾ ਤਿੰਨ ਉਨਾਹਠ ਸਾਡਾ ਫੋਨ ਨੰਬਰ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਕਾ ਭਲਾ।
ਸਤਿ ਸ਼੍ਰੀ ਅਕਾਲ। ਸੋ ਦੇਖ ਸਕਦੇ ਹੋ ਕਿ ਲੁਧਿਆਣਾ ਦੇ ਢੋਲਣਵਾਲ ਪਿੰਡ ਦੇ ਵਿੱਚ ਮੌਜੂਦ ਆ ਔਰ ਬਹੁਤ ਵਧੀਆ ਸੇਵਾ ਇਹ ਨਿਹੰਗ ਸਿੰਘ ਕਰ ਰਹੇ ਨੇ। ਅ, ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਮਾਨਸਿਕ ਤੌਰ ਤੇ ਲੋਕ ਜਿਹੜੇ ਨਹੀਂ ਠੀਕ ਹੁੰਦੇ ਨੇ, ਅ, ਜਾਂ ਜਿਨ੍ਹਾਂ ਬਜ਼ੁਰਗਾਂ ਨੂੰ ਬੱਚਿਆਂ ਬੱਚੇ ਬਾਹਰ ਕੱਢ ਦਿੰਦੇ ਨੇ ਘਰੋਂ, ਜਾਂ ਕਈ ਲੋਕ ਜਿਹੜੇ ਆ ਅ, ਆਪਣੀ ਆਦਤਾਂ ਤੋਂ ਮਜਬੂਰ ਹੁੰਦੇ ਨੇ ਕਿ ਉਹ ਘਰੋਂ ਬਾਹਰ ਰਹਿਣਾ ਜ਼ਿਆਦਾ ਪਸੰਦ ਕਰਦੇ ਨੇ, ਮੰਗ ਕੇ ਖਾਣਾ ਪਸੰਦ ਕਰਦੇ ਨੇ, ਤਾਂ ਇਹ ਇਹ ਅਵਤਾਰ ਸਿੰਘ ਨਿਹੰਗ ਸਾਹਿਬ ਜਿਹੜੇ ਆ ਬਹੁਤ ਵਧੀਆ ਸੇਵਾ ਕਰ ਰਹੇ ਨੇ। ਉਹਨਾਂ ਲੋਕਾਂ ਨੂੰ ਇੱਕ ਪਲੇਟਫਾਰਮ ਦਿੱਤਾ ਆ, ਘਰ ਦੇ ਵਿੱਚ ਆਪਣੀ ਜਗ੍ਹਾ ਦਿੱਤੀ ਆ, ਆਸ਼ਰਮ ਬਣਾਇਆ ਹੋਇਆ, ਉਹਨਾਂ ਲੋਕਾਂ ਦੀ ਸੇਵਾ ਕਰ ਰਹੇ। ਸੋ ਤੁਹਾਨੂੰ ਇਹਨਾਂ ਦੀ ਇਹ ਸੇਵਾ ਕਿਸ ਤਰ੍ਹਾਂ ਦੀ ਲੱਗੀ ਹੈ, ਆਪਣੇ ਜਿਹੜੇ ਵਿਚਾਰ ਹੈ ਉਹ ਕਮੈਂਟ ਬਾਕਸ ਦੇ ਵਿੱਚ ਸੱਭਿਆ ਭਾਸ਼ਾ ਦੇ ਵਿੱਚ ਦੇਣੇ ਆ ਔਰ ਕਮੈਂਟ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਜਰੂਰ ਅਰਦਾਸ ਕਰੋ ਇਹਨਾਂ ਲੋਕਾਂ ਦੇ ਲਈ ਜਿਹੜੇ ਲੋਕ ਆਪਣੇ ਘਰੋਂ ਬੇਘਰ ਨੇ ਔਰ ਉਹਨਾਂ ਨੂੰ ਇੱਕ ਪਲੇਟਫਾਰਮ ਇਹਨਾਂ ਨਿਹੰਗ ਸਿੰਘਾਂ ਵੱਲੋਂ ਦਿੱਤਾ ਗਿਆ ਵਾ। ਸੋ ਇਸੇ ਤਰ੍ਹਾਂ ਦੀ ਅਗਲੀ ਅਪਡੇਟ ਲੈ ਕੇ ਫਿਰ ਤੋਂ ਤੁਹਾਡੇ ਨਾਲ ਰੂਬਰੂ ਹੋਵਾਂਗੇ। ਲੁਧਿਆਣਾ ਤੋਂ ਕੈਮਰਾਮੈਨ ਹਨੀ ਦੇ ਨਾਲ ਮੈਂ ਤੁਸ਼ਾਰ ਕਪੂਰ, ਧੰਨਵਾਦ, ਸ਼ੁਕਰੀਆ।